ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਸਮਾਣਾ ਅਨਾਜ ਮੰਡੀ ਵਿਖੇ ਲਿਫਟਿੰਗ ਨਾ ਹੋਣ ਕਾਰਨ ਮੰਡੀਆਂ ਵਿੱਚ ਝੋਨੇ ਦੇ ਅੰਬਾਰ ਲੱਗੇ ਹੋਏ ਹਨ। ਆੜ੍ਹਤੀ ਅਤੇ ਕਿਸਾਨਾਂ ਨੂੰ ਭਾਰੀ ਪਰੇਸ਼ਾਨੀਆਂ ਆ ਰਹੀਆਂ। ਦੂਸਰੇ ਪਾਸੇ ਟਰੱਕ ਡਰਾਈਵਰ ਪੰਜ ਪੰਜ ਰੁਪਏ ਕੱਟਾ ਵੱਧ ਚੁਕਾਈ ਦੇ ਲੈ ਰਹੇ ਹਨ। ਸਾਬਕਾ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਤਰਸੇਮ ਚੰਦ ਨੇ ਦੱਸਿਆ, ਮਾਲ ਦੀ ਲਿਫਟਿੰਗ ਨਹੀਂ ਹੋ ਰਹੀ, ਠੇਕੇਦਾਰ ਕੋਲ ਕੋਲ ਕੋਈ ਗੱਡੀਆਂ ਪ੍ਰੋਵਾਈਡ ਕਰਨ ਦੇ ਸਾਧਨ ਨਹੀਂ ਹੈ, ਉਹ ਠੇਕਾ ਕਿਉਂ ਲੈਂਦੇ ਆ? ਤਿੰਨ ਦਿਨਾਂ ਤੋਂ ਬਿਲਕੁਲ ਲਿਫਟਿੰਗ ਨਹੀਂ ਹੋ ਰਹੀ ਹੈ। ਐਸਡੀਐਮ ਕੋਲ ਸ਼ਿਕਾਇਤ ਕੀਤੀ ਪਰ ਸਾਨੂੰ ਭਰੋਸਾ ਦੋ ਦਿਨਾਂ ਦਿਲਾਇਆ ਪਰ ਰਾਹਤ ਨਹੀਂ ਮਿਲੀ। ਆੜ੍ਹਤੀ ਨੇ ਦੱਸਿਆ ਕਿ ਟਰੱਕ ਵਾਲੇ ਨੂੰ ਜਿਸ ਆੜ੍ਹਤੀ ਕੋਲ ਵੱਧ ਪੈਸੇ ਮਿਲਦੇ ਹੈ, ਉਸ ਦਾ ਝੋਨਾ ਚੁੱਕਦੇ ਹੈ। ਚਾਰ ਸਪੈਸ਼ਲ ਟਰੱਕਾਂ ਦੀ ਲੱਗੀ ਪਰ ਟਰੱਕ ਨਹੀਂ ਆਏ। ਮੰਡੀ ਵਿੱਚ ਚਾਰ ਲੱਖ ਕੱਟਾ ਝੋਨੇ ਦਾ ਪਿਆ ਹੈ। ਜੇਕਰ ਮੌਸਮ ਖਰਾਬ ਹੁੰਦਾ ਹੈ ਤਾਂ ਸਾਰਾ ਘਾਟਾ ਆੜ੍ਹਤੀਆਂ ਨੂੰ ਝੱਲਣਾ ਪਵੇਗਾ। ਡਰਾਈਵਰ ਗੁਰਮੀਤ ਸਿੰਘ ਨੇ ਦੱਸਿਆ ਕਿ ਧੱਕੇ ਨਾਲ ਆੜ੍ਹਤੀ ਪੈਸੇ ਦਿੰਦੇ ਹੈ, ਸਾਡੀ ਮਜਬੂਰੀ ਹੈ। ਜੇਕਰ ਟਰੱਕ ਸੈਲਰਾਂ ਵਿੱਚ ਮਾਲ ਉਤਾਰਦਾ ਹੈ ਤਾਂ ਸੈਲਰ ਬਾਰੇ ਦਸ ਜਾਂ ਪੰਦਰਾਂ ਕੱਟੇ ਵਾਪਿਸ ਭੇਜ ਦਿੰਦੇ ਹੈ। ਸਾਨੂੰ ਖੱਜਲ ਖਵਾਰ ਹੋਣਾ ਪੈਂਦਾ ਹੈ, ਜੇ ਪਹੁੰਚ ਵੀ ਨਹੀਂ ਦਿੱਤੀ ਜਾਂਦੀ। ਸਮਾਣਾ ਤੋਂ
ਮਾਲ ਦਾ ਜੀ ਪੋਜੀਸ਼ਨ ਇਹ ਹੈ ਵੀ ਦੋ ਤਿੰਨ ਸਪੈਸ਼ਲਾਂ ਚਾਰ ਲੱਗ ਗਈਆਂ, ਜਿਹਦੇ ਕਰਕੇ ਟਰੱਕ ਯੂਨੀਅਨ ਨੇ ਟਰੱਕ ਮੰਡੀ 'ਚ ਨਹੀਂ ਖਾਸ ਭੇਜੇ ਕੋਈ। ਮੰਡੀ ਦੀ ਜੀ ਅਰਾਈਵਲ ਜਿਹੜੀ ਹੈਗੀ ਹੈ ਉਹ ਪੂਰੀ ਪੀਕ ਤੇ ਹੈ। ਅਰਾਈਵਲ ਪੀਕ ਤੇ ਹੋਣ ਕਰਕੇ ਜ਼ਿਮੀਂਦਾਰ, ਆੜ੍ਹਤੀਆ ਸਾਰੇ ਪਰੇਸ਼ਾਨ ਨੇ। ਜਿਹੜੇ ਟਰੱਕਾਂ ਵਾਲੇ ਨੇਗੇ ਉਹ ਮਤਲਬ ਕਿ ਜਿੱਥੇ ਪੈਸੇ ਮਿਲਦੇ ਨੇਗੇ ਉਹ ਉਧਰ ਨੂੰ ਜਾਂਦੇ ਨੇਗੇ, ਦੂਜੇ ਪਾਸੇ ਕੋਈ ਟਰੱਕ ਵਾਲਾ ਨਹੀਂ ਜਾਂਦਾ ਹੈਗਾ। ਮਾਲ ਦੀ ਲਿਫਟਿੰਗ ਦਾ ਬੁਰਾ ਹਾਲ ਹੋਇਆ ਪਿਆ ਜੀ ਮੰਡੀ ਦੇ ਵਿੱਚ। ਇਸ ਟਾਈਮ ਚਾਰ ਲੱਖ ਕੱਟੇ ਦੇ ਕਰੀਬ ਮੰਡੀ ਦੇ ਵਿੱਚ ਪਿਆ ਮਾਲ ਦਾ। ਅੱਗੇ ਜਿਹੜਾ ਹੈਗਾ ਅਸੀਂ ਟਰੱਕ ਕਟਾਏ ਨੇ ਰਾਤ ਸੌ, ਹੁਣ ਜਿਹੜੇ ਹੈਗੇ ਨੇ ਅਜੇ ਤੱਕ ਜਿਹੜੇ ਸਵੇਰੇ ਪੰਦਰਾਂ ਵੀਹ ਕੁ ਟਰੱਕ ਆਏ ਨੇਗੇ ਸਾਰੇ।
ਮਿਸਿੰਗ ਆ ਜੀ।
ਗੁਰਮੀਤ ਸਿੰਘ ਜੀ, ਕਹਿੰਦੇ ਟਰੱਕ ਵਾਲੇ ਪੈਸੇ ਮੰਗਦੇ, ਆੜ੍ਹਤੀ ਕਹਿ ਰਹੇ ਆ।
ਸਭ ਆੜਤੀ ਪੈਸੇ ਆਪ ਦਿੰਦੇ ਨੇ। ਮੈਂ ਇੱਥੇ ਗੇਟ ਤੇ ਖੜ ਕੇ ਦੇਖਦਾ, ਇੱਕ ਤਾਂ ਕਹਿੰਦਾ ਮੈਂ ਪੰਜ ਸੌ ਦਿੰਦਾ, ਦੂਜਾ ਪਿਛਲਾ ਕਹਿੰਦਾ ਮੈਂ ਹਜ਼ਾਰ ਦਿੰਦਾ, ਦੂਜਾ ਕਹਿੰਦਾ ਮੈਂ ਬਾਰਾਂ ਸੌ। ਜੇ ਝੂਠ ਹੋਵੇ ਨਾ, ਆ ਦਾੜੀ ਪਿਸ਼ਾਬ ਨਾਲ ਬਣਾ ਦਾਂਗਾ।
ਕਿਉਂ ਕਿਉਂ ਦੇ ਰਹੇ ਪੈਸੇ?
ਇਹ ਇਹਨਾਂ ਦੀ ਮਜਬੂਰੀ ਹੈ। ਮਾਲ ਭੈੜਾ ਭਰਾ ਕੇ ਭੇਜਦੇ ਨੇ। ਗੱਡੀਆਂ 'ਚ ਦਸ ਕੱਟੇ ਵੱਜ ਗਏ, ਪਹੁੰਚ ਨਹੀਂ ਦਿੰਦੇ, ਗੱਡੀ ਵਾਪਸ ਆਉਂਦੀ ਆ। ਤਿੰਨ ਦਿਨ ਖੱਜਲ ਖੁਆਰ ਹੁੰਦੇ ਆ ਇੱਕ ਚੱਕਰ ਪਿੱਛੇ। ਇਹ ਗੱਡੀ ਵਾਲਿਆਂ ਦਾ ਕਸੂਰ ਨਹੀਂ, ਇਹਨਾਂ ਦਾ ਸ਼ੈਲਰ ਵਾਲਿਆਂ ਦਾ, ਆੜ੍ਹਤੀਆਂ ਦਾ ਕਸੂਰ ਹੈ। ਇਹ ਮੇਰੇ ਤੋਂ ਜਿੱਥੇ ਮਰਜ਼ੀ ਜਦੋਂ ਮਰਜ਼ੀ ਕੁਹਾ ਲਓ। ਹੈਂ, ਵਾਪਸ ਜਾ ਕੇ ਦੁਕਾਨ ਤੇ ਤਾਰੇ ਨੇ, ਪਹੁੰਚ ਅਜੇ ਤੱਕ ਨਹੀਂ ਮਿਲੀ। ਉਹ ਅਠਾਰਾਂ ਕੱਟੇ ਦੀ ਜਵਾਬਦਾਰੀ ਕਿਹਦੀ ਹੈ? ਮਾਲ ਸ਼ੈਲਰ ਵਾਲੇ ਦਾ, ਭਰਾਇਆ ਆੜ੍ਹਤੀ ਨੇ, ਇੰਸਪੈਕਟਰ ਨੇ, ਜਵਾਬਦਾਰੀ ਟਰੱਕ ਵਾਲੇ ਦੀ। ਕਿਉਂ? ਉਹ ਗੱਡੀ 'ਚ ਪੈਣ ਸਾਰ ਕਾਲਾ ਹੋ ਗਿਆ।
ਆੜ੍ਹਤੀਆਂ ਦੀ ਪ੍ਰੋਬਲਮ ਜੀ ਮਾਲ ਦੀ ਲਿਫਟਿੰਗ ਦੀ ਆ ਰਹੀ ਹੈ। ਗੱਡੀਆਂ ਤਿੰਨ ਦਿਨ ਤੋਂ ਕੋਈ ਗੱਡੀ ਮੰਡੀ 'ਚ ਨਹੀਂ ਆ ਰਹੀ। ਜਿਹੜੀ ਆ ਰਹੀ ਹੈ, ਟੈਕਸੀ ਉਹਨਾਂ ਨੇ ਬਹੁਤ ਗੱਡੀ ਘੱਟ ਦੇ ਰਹੀ ਹੈ, ਜਿਸ ਕਾਰਨ ਜਿਹੜਾ ਆੜ੍ਹਤੀਆਂ ਨੂੰ ਮਜਬੂਰ ਹੋ ਕੇ ਪੰਜ ਪੰਜ ਛੇ ਛੇ ਰੁਪਏ ਕੱਟਾ ਗੱਡੀ ਵਾਲਿਆਂ ਨੂੰ ਦੇ ਕੇ ਮਾਲ ਚੁਕਾਉਣਾ ਪੈ ਰਿਹਾ ਹੈ।
ਜੇ ਜੇ ਗੱਡੀਆਂ ਸਹੀ ਉਪਲਬਧ ਹੋਣ, ਠੇਕੇਦਾਰ ਕੋਲ ਕੋਈ ਸਾਧਨ ਪ੍ਰੋਵਾਈਡ ਨਹੀਂ ਹੈਗੇ, ਪੂਰੀਆਂ ਗੱਡੀਆਂ ਦੇ ਠੇਕਾ ਲੈ ਲੈਂਦੇ ਨੇ, ਉਹਨਾਂ ਕੋਲ ਗੱਡੀਆਂ ਦੇ ਸਾਧਨ ਨਹੀਂ ਹੈ। ਸਾਨੂੰ ਨਹੀਂ ਪਤਾ ਵੀ ਉਹ ਗੱਡੀਆਂ ਕਿਉਂ, ਜੇ ਠੇਕਾ ਲੈਂਦੇ ਨੇ ਤਾਂ ਗੱਡੀਆਂ ਕਿਉਂ ਨਹੀਂ ਪ੍ਰੋਵਾਈਡ ਕਰ ਸਕਦੇ।
ਕੋਈ ਸ਼ਿਕਾਇਤ ਕੀਤੀ ਹੈ?
ਸ਼ਿਕਾਇਤ ਐਸਡੀਐਮ ਸਾਹਿਬ ਦੇ ਪਹਿਲਾਂ ਵੀ ਧਿਆਨ 'ਚ ਲਿਆਂਦਾ ਹੋਇਆ। ਉਹਨਾਂ ਦੇ ਉਹਨਾਂ ਨੇ ਦੋ ਦਿਨ ਦਾ ਸਮਾਂ ਮੰਗਿਆ ਸੀ ਵੀ ਸਪੈਸ਼ਲਾਂ ਲੱਗੀਆਂ ਹੈ, ਦੋ ਦਿਨ ਬਾਅਦ ਤੁਹਾਡਾ ਹੱਲ ਹੋ ਜਾਏਗਾ। ਦੋ ਦਿਨ ਬਾਅਦ ਵੀ ਅੱਜ ਅਸੀਂ ਮੰਡੀ ਦੇ ਗੇਟ ਤੇ ਖੜ੍ਹੇ ਹਾਂ, ਜਿਹਦਾ ਕਿ ਕੋਈ ਹੱਲ ਨਹੀਂ ਹੈ। ਕਹਿ ਰਹੇ ਨੇ ਵੀ ਸਵਾ ਸੌ ਗੱਡੀ ਕੱਟੀ ਹੈ, ਸਵਾ ਸੌ ਗੱਡੀ ਦੇ ਵਿੱਚੋਂ ਇੱਥੇ ਗੱਡੀਆਂ ਦਸ ਨਹੀਂ ਆਈਆਂ,
ਮਾਲ ਚੱਕ ਨਹੀਂ ਜਾ
ਮਾਲ ਚੱਕਿਆ ਨਹੀਂ ਜਾ ਰਿਹਾ। ਆੜ੍ਹਤੀ ਬਹੁਤ ਮਾਲ ਗਿਰਾਨ ਤੋਂ ਪਰੇਸ਼ਾਨ ਨੇ, ਜ਼ਿਮੀਂਦਾਰ ਦਾ ਮਾਲ ਢੇਰੀ ਹੋਣ ਤੋਂ ਜ਼ਿਮੀਂਦਾਰ ਪਰੇਸ਼ਾਨ ਹੈ, ਆੜ੍ਹਤੀ ਪਰੇਸ਼ਾਨ ਹੈ।
ਕੈਲਾਸ਼ ਸ਼ਰਮਾ ਦੀ ਰਿਪੋਰਟ।